ਪਰਮੇਸ਼ਰ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਸ਼ਾਮ ਦੇ ਸਮੇਂ ਵਿੱਚ ਆਪਾਂ ਪਰਮੇਸ਼ਰ ਦੀ ਹਜ਼ੂਰੀ ਵਿੱਚ ਇਕੱਠੇ ਹੋਏ ਹਾਂ। ਆਓ ਅੱਜ ਦੇ ਦਿਨ ਦੀ ਕਿਰਪਾ ਦੇ ਲਈ ਪਰਮੇਸ਼ਰ ਜੀ ਦਾ ਧੰਨਵਾਦ ਕਰਦੇ ਹੋਏ ਪ੍ਰਾਰਥਨਾ ਕਰੀਏ। Hallelujah, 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 hallelujah. ਧੰਨਵਾਦ, ਧੰਨਵਾਦ, ਧੰਨਵਾਦ ਪਿਤਾ ਪਰਮੇਸ਼ਰ। ਪ੍ਰਭੂ ਯਿਸੂ ਮਸੀਹ ਨਾਸਰੀ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰ ਕਰਦੇ ਮੇਰੇ ਪ੍ਰਭੂ ਜੀ, ਅੱਜ ਦੇ ਇਸ ਦਿਨ ਦੀ ਕਿਰਪਾ ਦੇ ਲਈ ਮੇਰੇ ਪਿਤਾ ਪਰਮੇਸ਼ਰ। ਦਿਨ ਭਰ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ ਮੇਰੇ ਪ੍ਰਭੂ ਜੀ, ਸਾਡੇ ਆਉਣ ਜਾਣ ਵਿੱਚ ਸਾਡੀ ਮਦਦ ਤੇ ਸਹਾਇਤਾ ਕੀਤੀ, ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ, ਤੁਹਾਡੇ ਪਵਿੱਤਰ ਸਵਰਗਦੂਤਾਂ ਨੇ ਸਾਡੀ ਰਾਖੀ ਕੀਤੀ ਮੇਰੇ ਪਿਤਾ ਪਰਮੇਸ਼ਰ, ਸਾਡੇ ਰਾਸਤੇ ਨੂੰ ਸਿੱਧਾ ਕੀਤਾ ਮੇਰੇ ਪ੍ਰਭੂ ਜੀ, ਸਾਰੀਆਂ ਉਲਝਣਾਂ, ਪਰੇਸ਼ਾਨੀਆਂ, ਮੁਸ਼ਕਿਲਾਂ, ਬਿਮਾਰੀਆਂ ਤੋਂ ਸਾਨੂੰ ਬਚਾ ਕੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ ਜੀ, ਅਸੀਂ ਸ਼ਾਮ ਦੇ ਸਮੇਂ ਵਿੱਚ ਤੁਹਾਡੀ ਹਜ਼ੂਰੀ ਵਿੱਚ ਇਕੱਠੇ ਹੁੰਦੇ ਹਾਂ ਮੇਰੇ ਪਿਤਾ, ਤੁਹਾਡੇ ਪਾਕ ਵਚਨ ਨੂੰ ਪੜ੍ਹਨ ਔਰ ਸੁਣਨ ਦੇ ਲਈ ਜਾ ਰਹੇ ਮੇਰੇ ਪ੍ਰਭੂ ਜੀ, ਸਾਡੀ ਮਦਦ ਕਰਨਾ ਮੇਰੇ ਪਿਤਾ, ਕਿ ਦਿੱਤਾ ਹੋਇਆ ਅੱਜ ਦਾ ਇਹ ਖਾਸ ਵਚਨ ਸਾਡੇ ਹਿਰਦਿਆਂ ਦੇ ਅੰਦਰ ਜਮ੍ਹਾਂ ਹੋ ਜਾਵੇ ਔਰ ਸਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ, ਔਰ ਕੋਈ ਵੀ ਸ਼ੈਤਾਨ ਦੀ ਸ਼ਕਤੀ ਇਸ ਸੁੰਦਰ ਸਮੇਂ ਨੂੰ ਸਾਡੇ ਕੋਲੋਂ ਚੁਰਾ ਨਾ ਪਾਵੇ। ਅਸੀਂ ਇਹ ਮੰਗਦੇ ਹਾਂ ਸਾਡੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਵਿੱਚ, ਆਮੀਨ।
ਅੱਜ ਆਪਾਂ ਪਰਮੇਸ਼ਰ ਦੇ ਵਚਨ ਚੋਂ ਜਾਣਾਂਗੇ ਜ਼ਬੂਰ 56, ਉਹਦੀ 2 ਔਰ 3 ਨੰਬਰ ਆਇਤ ਨੂੰ। ਮੇਰੇ ਘਾਤੀ ਮੈਨੂੰ ਸਾਰਾ ਦਿਨ ਮਿੱਧਦੇ ਹਨ, ਕਿਉਂ ਜੋ ਉਹ ਬਹੁਤ ਹਨ ਅਤੇ ਵੱਡੇ ਹੰਕਾਰ ਦੇ ਕਾਰਨ ਮੇਰੇ ਨਾਲ ਲੜਦੇ ਹਨ। ਜਿਸ ਵੇਲੇ ਮੈਨੂੰ ਡਰ ਹੋਵੇਗਾ, ਮੈਂ ਤੇਰੇ ਉੱਤੇ ਭਰੋਸਾ ਰੱਖਾਂਗਾ। ਹਾਲੇਲੂਇਆ। ਪਰਮੇਸ਼ਰ ਦਾ ਵਚਨ ਸਾਨੂੰ ਕੀ ਦੱਸਦਾ ਆ? ਸੱਚਮੁੱਚ ਜਦ ਅਸੀਂ ਹੰਕਾਰ ਦੇ ਮਾਰੇ ਉਹਨਾਂ ਵੈਰੀਆਂ ਤੋਂ ਡਰ ਜਾਂਦੇ ਹਾਂ, ਥੱਕ ਜਾਂਦੇ ਹਾਂ, ਕੰਬ ਜਾਂਦੇ ਹਾਂ, ਘਬਰਾ ਜਾਂਦੇ ਹਾਂ, ਹਾਰ ਜਾਂਦੇ ਹਾਂ, ਅਸੀਂ ਆਪਣੀਆਂ ਸਾਰੀਆਂ ਕੋਸ਼ਿਸ਼ਾਂ, ਸਾਰੀ ਵਾਹ ਲਗਾ ਛੱਡਦੇ ਹਾਂ, ਪਰ ਫਿਰ ਵੀ ਸਾਡਾ ਕੁਝ ਭਲਾ ਨਹੀਂ ਹੁੰਦਾ, ਤਾਂ ਕਲਾਮ ਦੇ ਅਨੁਸਾਰ ਵਚਨ 'ਚ ਲਿਖਿਆ ਕਿ ਮੇਰੇ ਬਹੁਤ ਸਾਰੇ ਘਾਤੀ ਆ ਜਿਹੜੇ ਮੈਨੂੰ ਸਾਰਾ ਦਿਨ ਮਿੱਧਦੇ ਆ। ਕਹਿੰਦਾ ਮੇਰੇ ਘਾਤੀ ਸਾਰਾ ਦਿਨ ਮੈਨੂੰ ਮਿੱਧਦੇ ਆ, ਕਿਉਂਕਿ ਉਹ ਬਹੁਤ ਸਾਰੇ ਹੋ ਗਏ ਆ ਔਰ ਵੱਡੇ ਹੰਕਾਰ ਦੇ ਕਾਰਨ ਉਹ ਮੇਰੇ ਨਾਲ ਲੜਦੇ ਆ। ਤਾਂ ਉਸ ਵੇਲੇ ਕਹਿੰਦਾ ਮੈਨੂੰ ਕੀ ਆ, ਉਸ ਵੇਲੇ ਜਦੋਂ ਮੈਂ ਥੱਕ ਹਾਰ ਕੰਬ ਘਬਰਾ ਜਾਂਦਾ ਆ, ਮੇਰਾ ਭਰੋਸਾ ਯਹੋਵਾ ਦੇ ਉੱਤੇ ਆ। ਹਾਲੇਲੂਇਆ। ਅਸੀਂ ਸਭ ਕੁਝ ਕਰ ਸਕਦੇ ਹਾਂ, ਅਸੀਂ ਦੁਸ਼ਟ ਆਤਮਾ ਨੂੰ ਕੱਢ ਸਕਦੇ ਹਾਂ, ਉਹਨੂੰ ਸ਼ਰਮਿੰਦਾ ਕਰ ਸਕਦੇ ਹਾਂ, ਉਹਨੂੰ ਹਰਾ ਸਕਦੇ ਹਾਂ, ਉਹਨੂੰ ਜਕੜ ਸਕਦੇ ਹਾਂ, ਉਹਨੂੰ ਜਿੱਥੇ ਅਸੀਂ ਚਾਹੀਏ ਉੱਥੇ ਹੀ ਲੌਕ ਕਰ ਸਕਦੇ ਹਾਂ। ਅਸੀਂ ਜੋ ਉਹਦੇ ਲਈ ਸੋਚੀਏ ਉਹੀ ਉਹਦੇ ਲਈ ਹੋ ਜਾਏਗਾ। ਸਾਡੇ 'ਚ ਸਾਮਰਥ ਬਹੁਤ ਆ, ਸਾਡੇ ਵਿੱਚ ਤਾਕਤ ਬਹੁਤ ਆ, ਪਰ ਬਹੁਤ ਵਾਰ ਅਸੀਂ ਕੀ ਕਰਦੇ ਹਾਂ ਕਿ ਅਸੀਂ ਉਸ ਤਾਕਤ ਨੂੰ ਪਹਿਚਾਣ ਨਹੀਂ ਪਾਉਂਦੇ, ਅਸੀਂ ਉਸ ਸਾਮਰਥ ਨੂੰ ਸਹੀ ਤਰੀਕੇ ਨਾਲ ਇਸਤੇਮਾਲ ਨਹੀਂ ਕਰ ਪਾਉਂਦੇ। ਸਾਡੀ ਉਹ ਤਾਕਤ, ਸਾਡੀ ਉਹ ਸਾਮਰਥ, ਸਾਡਾ ਬਲ ਜਿਹੜਾ ਆ ਉਹ ਘੱਟ ਜਾਂਦਾ ਆ ਜਦੋਂ ਅਸੀਂ ਡਰ ਜਾਂਦੇ ਹਾਂ, ਘਬਰਾ ਜਾਂਦੇ ਹਾਂ। ਅਸੀਂ ਉਹ ਕਿਸੇ ਵੀ ਚੀਜ਼ ਦੇ ਅੱਗੇ ਜਦੋਂ ਆਪਣੇ ਆਪ ਗੋਡੇ ਟੇਕ ਜਾਂਦੇ ਹਾਂ ਨਾ ਕਿ ਹਾਂ, ਮੈਂ ਇਹ ਕੰਮ ਨਹੀਂ ਕਰ ਸਕਦਾ, ਤਾਂ ਉਸ ਵੇਲੇ ਯਹੋਵਾ ਸਾਡੇ ਵੱਲ ਆ। ਇਹ ਗੱਲ ਹਮੇਸ਼ਾ ਯਾਦ ਰੱਖੋ, ਸਾਡਾ ਪਰਮੇਸ਼ਰ ਤਾਕਤਵਰ ਆ, ਬਲ ਦੇਣ ਵਾਲਾ, ਸਾਮਰਥੀ ਆ, ਚਟਾਨ ਆ, ਸਾਡਾ ਸੰਭਾਲਣ ਵਾਲਾ ਆ, ਸਾਨੂੰ ਹਰ ਵਿਪਤਾ, ਮੁਸੀਬਤ, ਪਰੇਸ਼ਾਨੀ ਤੋਂ ਆਜ਼ਾਦ ਕਰਨ ਵਾਲਾ ਹੈ। ਹਮੇਸ਼ਾ ਇਸ ਗੱਲ ਨੂੰ ਯਾਦ ਰੱਖੋ, ਕਿਉਂਕਿ ਸੱਚਮੁੱਚ ਪਰਮੇਸ਼ਰ ਬਹੁਤ ਹੀ ਮਹਾਨ, ਸਾਮਰਥੀ ਅਤੇ ਦਇਆ ਕਰਨ ਵਾਲਾ, ਦਿਆਲੂ ਅਤੇ ਕਿਰਪਾਲੂ ਪਰਮੇਸ਼ਰ ਆ, ਜਿਹੜਾ ਉਹਨੂੰ ਸੱਚੇ ਦਿਲੋਂ ਪੁਕਾਰਨ ਵਾਲਿਆਂ ਦੀ ਹਰ ਵੇਲੇ ਮਦਦ ਸਹਾਇਤਾ ਕਰਦਾ ਆ। ਹਾਲੇਲੂਇਆ। ਹੁਣ ਵਚਨ 'ਚ ਲਿਖਿਆ, ਮੇਰੇ ਘਾਤੀ ਸਾਰੇ ਦਿਨ ਮੈਨੂੰ ਮਿੱਧਦੇ ਆ। ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜਾ ਦੁਸ਼ਟ ਆਉਂਦਾ ਹੈ, ਜ਼ਰੂਰੀ ਨਹੀਂ ਕਿ ਅਸੀਂ ਪਰਮੇਸ਼ਰ ਦੇ ਖਿਲਾਫ ਕੋਈ ਪਾਪ ਕੀਤਾ ਹੈ ਇਸ ਲਈ ਆਉਂਦਾ ਹੈ। ਜ਼ਰੂਰੀ ਨਹੀਂ ਹੈ ਕਿ ਉਹ ਪਰਮੇਸ਼ਰ ਉਹਨੂੰ ਘੱਲਦਾ ਇਸ ਲਈ ਆਉਂਦਾ ਹੈ। ਜ਼ਰੂਰੀ ਨਹੀਂ ਹੈ ਕਿ ਉਹ ਸਾਨੂੰ ਪਰੇਸ਼ਾਨ ਕਰਦਾ ਇਸ ਲਈ ਆਉਂਦਾ। ਪਰ ਉਹਦੇ ਹੋਰ ਵੀ ਬਹੁਤ ਸਾਰੇ ਰੀਜ਼ਨ ਹੋ ਸਕਦੇ ਆ, ਜਿਹਦੇ ਨਾਲ ਕਿ ਸਾਡੀ ਪ੍ਰੀਖਿਆ ਹੋ ਸਕਦੀ ਹੈ, ਜਿਹਦੇ ਨਾਲ ਕਿ ਸਾਡੇ ਕਾਰੋਬਾਰ ਦੇ ਵਿੱਚ ਵਾਧਾ ਹੋਣ ਵਾਲਾ, ਉਹ ਰੁਕਾਵਟ ਪਾਉਣ ਦੇ ਲਈ ਆਇਆ ਹੈ, ਜਿਹਦੇ ਨਾਲ ਕਿ ਅਸੀਂ ਖੁਦਾ 'ਚ ਇੱਕ ਖਰੀ ਚਾਲ ਚੱਲ ਰਹੇ ਹਾਂ, ਉਹ ਸਾਨੂੰ ਠੋਕਰ ਦੇਣ ਲਈ ਆਇਆ। ਤਾਂ ਬਹੁਤ ਸਾਰੇ ਤਰੀਕਿਆਂ ਦੇ ਦੁਆਰਾ ਦੁਸ਼ਟ ਸਾਡੀ ਜ਼ਿੰਦਗੀ 'ਚ ਆ ਸਕਦਾ। ਜ਼ਰੂਰੀ ਨਹੀਂ ਹੈ ਕਿ ਇੱਕ ਹੀ ਰੀਜ਼ਨ ਹੋ ਸਕਦਾ, ਕਾਫੀ ਸਾਰੇ ਰੀਜ਼ਨ ਹੋ ਸਕਦੇ ਆ। ਤਾਂ ਫਸਟ ਆਫ ਆਲ, ਅਗਰ ਕੋਈ ਸ਼ੈਤਾਨ ਬਹੁਤਾਇਤ ਦੇ ਨਾਲ ਸਾਨੂੰ ਸਤਾ ਰਿਹਾ, ਬੜੇ ਮਤਲਬ ਕਹਿ ਲਓ ਕਿ ਸ਼ਿੱਦਤ ਲਾ ਕੇ ਸਾਡੇ ਪਿੱਛੇ ਪੈ ਗਿਆ, ਅਗਰ ਸਾਨੂੰ ਲੱਗਦਾ, ਤਾਂ ਉਸ ਵੇਲੇ ਪਹਿਲਾਂ ਆਪਣੇ ਆਪ ਨੂੰ ਜੱਜ ਕਰੋ ਕਿ ਮੇਰੇ 'ਚ ਕੋਈ ਕਮੀ ਆ ਜਾਂ ਮੇਰੇ 'ਚ ਕੋਈ ਖੂਬੀ ਆ, ਜਾਂ ਮੈਂ ਕੋਈ ਐਸਾ ਕੰਮ ਕਰਨ ਜਾ ਰਿਹਾ ਜੋ ਮੈਨੂੰ ਲੱਗ ਰਿਹਾ ਵੀ ਹਾਂ, ਇਹਦੇ 'ਚ ਮੈਨੂੰ ਬੈਨੀਫਿਟ ਹੋਏਗਾ ਔਰ ਸ਼ੈਤਾਨ ਨੂੰ ਇਸ ਲਈ ਜੈਲਸੀ ਹੋ ਰਹੀ ਆ। ਇਸ ਲਈ ਜਿਸ ਕੰਮ ਤੋਂ ਦੁਸ਼ਟ ਨੂੰ ਜੈਲਸੀ ਹੋ ਰਹੀ ਹੈ ਨਾ, ਉਸ ਕੰਮ ਨੂੰ ਦੁੱਗਣਾ ਕਰਨਾ ਸ਼ੁਰੂ ਕਰ ਦਿਓ। ਹਾਲੇਲੂਇਆ। ਜਦੋਂ ਦੁਸ਼ਟ ਸਾਨੂੰ ਸਤਾਉਣ ਲੱਗ ਪਵੇ ਨਾ, ਅਗਰ ਸਾਨੂੰ ਪ੍ਰੇਅਰ ਵਿੱਚ ਸਤਾਉਂਦਾ ਹੈ ਤਾਂ ਪ੍ਰੇਅਰ ਦੁੱਗਣੀ ਕਰ ਦਿਓ। ਅਗਰ ਉਹ ਸਾਨੂੰ ਦਾਨ ਦੇਣ ਲੱਗੇ ਸਤਾਉਂਦਾ ਹੈ ਤਾਂ ਆਪਣਾ ਦਾਨ ਥੋੜ੍ਹਾ ਵਧਾ ਲਓ। ਅਗਰ ਉਹ ਸਾਨੂੰ ਚਰਚ ਜਾਣ ਲੱਗੇ ਸਤਾਉਂਦਾ ਹੈ ਤਾਂ ਚਰਚ ਵੱਧ ਕੇ ਜਾਓ। ਅਗਰ ਦੁਸ਼ਟ ਸਾਨੂੰ ਕਿਸੇ ਵੀ ਤਰੀਕੇ ਨਾਲ ਸਤਾਉਂਦਾ ਆ, ਕਿਸੇ ਵੀ ਤਰੀਕੇ ਨਾਲ ਪਰੇਸ਼ਾਨ ਕਰਦਾ ਆ, ਕਿਸੇ ਵੀ ਤਰੀਕੇ ਨਾਲ ਸਾਡਾ ਨਾਸ਼ ਕਰਨ ਦੀ ਕੋਸ਼ਿਸ਼ ਕਰਦਾ ਆ, ਕਿਸੇ ਵੀ ਤਰੀਕੇ ਨਾਲ ਸਾਨੂੰ ਮਿੱਧਦਾ ਆ, ਕਿਸੇ ਵੀ ਤਰੀਕੇ ਨਾਲ ਸਾਡੇ ਵਿਰੁੱਧ ਖੜ੍ਹਾ ਹੋ ਕੇ ਸਾਡੇ ਨਾਲ ਲੜਾਈ ਕਰਦਾ, ਉਸ ਹਰ ਇੱਕ ਤਰੀਕੇ 'ਚ ਬਹੁਤਾਇਤ ਦੇ ਨਾਲ ਪ੍ਰਫੁੱਲਿਤ ਹੋ ਜਾਓ, ਬਣੇ ਰਹੋ, ਜੁੜ ਜਾਓ, ਤਾਕਤ ਨੂੰ ਪਹਿਨ ਲਓ, ਸਾਮਰਥ ਨੂੰ ਪਹਿਨ ਲਓ, ਖੁਦਾ ਦੇ ਅਸਤਰ ਬਸਤਰਾਂ ਨੂੰ ਪਹਿਨ ਲਓ, ਆਪਣੇ ਖੁਦਾ ਦੇ ਵਿੱਚ ਵੱਡੇ ਪ੍ਰੇਮ ਦੇ ਨਾਲ ਖੜ੍ਹੇ ਹੋ ਜਾਓ, ਲਾਚਾਰੀ ਦੇ ਨਾਲ ਨਹੀਂ ਪਰ ਤਾਕਤ ਦੇ ਨਾਲ, ਪ੍ਰੇਮ ਦੇ ਨਾਲ ਅਤੇ ਦਇਆ ਦੇ ਨਾਲ ਖੁਦਾ ਦੇ ਵਿੱਚ ਖੜ੍ਹੇ ਹੋਵੋ, ਕਿਉਂ ਜੋ ਖੁਦਾ ਸਾਮਰਥੀ ਆ, ਤਾਕਤ ਦੇਣ ਵਾਲਾ ਆ, ਬਲ ਦੇਣ ਵਾਲਾ ਆ, ਥੱਕਿਆਂ ਹੋਇਆਂ ਨੂੰ ਤਾਕਤ ਅਤੇ ਹੰਭਿਆਂ ਹੋਇਆਂ ਨੂੰ ਸ਼ਕਤੀ ਦੇਣ ਵਾਲਾ ਖੁਦਾ ਆ। ਉਹ ਖੁਦਾ ਸੱਚਮੁੱਚ ਪ੍ਰੇਮ ਵਾਲਾ, ਦਇਆ ਵਾਲਾ, ਕਿਰਪਾ ਵਾਲਾ, ਮਹਾਨ ਸਾਮਰਥੀ ਖੁਦਾ ਆ। ਉਹ ਪਰਮੇਸ਼ਰ ਕਦੇ ਵੀ ਨਾ ਥੱਕੇਗਾ, ਨਾ ਹੰਭੇਗਾ, ਨਾ ਘਬਰਾਏਗਾ ਅਤੇ ਨਾ ਹੀ ਕਿਸੇ ਦੇ ਵਿਰੁੱਧ ਖੜ੍ਹਾ ਹੋਵੇਗਾ। ਉਹ ਪਰਮੇਸ਼ਰ ਹਰ ਵੇਲੇ ਹਰ ਇੱਕ ਦੀ ਆਵਾਜ਼ ਨੂੰ ਸੁਣਨ ਵਾਲਾ, ਹਰ ਇੱਕ ਨੂੰ ਬਲ ਦੇਣ ਵਾਲਾ, ਹਰ ਇੱਕ ਨੂੰ ਤਾਕਤ ਦੇਣ ਵਾਲਾ ਖੁਦਾ ਆ। ਜਦ ਅਸੀਂ ਉਸ ਪਰਮੇਸ਼ਰ ਨੂੰ ਪੁਕਾਰਾਂਗੇ ਤਾਂ ਫਿਰ ਭਾਵੇਂ ਵੈਰੀ ਕਿਸੇ ਵੀ ਤਰੀਕੇ ਨਾਲ ਸਾਡੇ ਵੱਲ ਹੋਵੇ, ਉਹ ਨਾ ਖੜ੍ਹਾ ਰਹਿ ਪਾਵੇਗਾ। ਜਦੋਂ ਵੈਰੀ ਸਾਨੂੰ ਸਤਾਉਂਦਾ ਹੈ, ਉਹ ਸਾਨੂੰ ਸਤਾ ਨਹੀਂ ਪਾਵੇਗਾ। ਉਹ ਸਾਨੂੰ ਹਰਾਉਣ ਦੀ ਕੋਸ਼ਿਸ਼ ਕਰਦੇ, ਉਹ ਨਹੀਂ ਹਰਾ ਪਾਏਗਾ। ਉਹ ਸਾਨੂੰ ਮਿੱਧਦਾ ਆ, ਪਰ ਖੁਦਾ ਉਹਨੂੰ ਮਿੱਧ ਸੁੱਟੇਗਾ।
ਕਿਉਂਕਿ ਪਹਿਲੀ ਕੋਸ਼ਿਸ਼ ਖੁਦ ਕਰੋ। ਅਗਰ ਨਹੀਂ ਹੋ ਪਾ ਰਿਹਾ, ਜਦ ਅਸੀਂ ਇਸ ਵਚਨ ਨੂੰ ਦੇਖ ਰਹੇ ਹਾਂ ਕਿ ਇਹ ਕੰਮ ਮਨੁੱਖਾਂ ਤੋਂ ਅਣਹੋਣਾ ਆ, ਹੁਣ ਨਹੀਂ ਹੋ ਪਾ ਰਿਹਾ, ਉਦੋਂ ਪਿਤਾ ਪਰਮੇਸ਼ਰ ਤੋਂ ਆਪਣੀ ਸਿਫਾਰਿਸ਼ ਨੂੰ ਲਓ ਕਿ ਖੁਦਾ, ਮੇਰੇ ਤੋਂ ਅਣਹੋਣਾ ਆ, ਪਰ ਤੂੰ ਕਰ ਸਕਦਾ ਆ। ਤਾਂ ਫਿਰ ਦੇਖਿਓ ਕਿ ਖੁਦਾ ਦੇ ਕਰਨ ਦਾ ਤਰੀਕਾ ਕੀ ਆ, ਕਿਉਂਕਿ ਖੁਦਾ ਦੇ ਕਿਸੇ ਵੀ ਤਰੀਕੇ 'ਚ ਫੇਲੀਅਰ ਨਹੀਂ ਆ। ਖੁਦਾ ਜਦ ਵੀ ਕਰਦਾ, ਸ਼ਿੱਦਤ ਨਾਲ ਕਰਦਾ, ਰੂਹ, ਜਿਸਮ, ਜਾਨ ਦੇ ਨਾਲ ਕਰਦਾ। ਫਿਰ ਯਹੋਵਾ ਦੀ ਉਡੀਕਣ ਵਾਲੇ ਨਵੇਂ ਸਿਰਿਓਂ ਬਲ ਪਾ ਲੈਂਦੇ ਆ, ਉਕਾਬਾਂ ਦੇ ਨਿਆਈਂ ਉੱਡਦੇ ਆ, ਪਰਮੇਸ਼ਰ ਦੇ ਰਾਜ ਵਿੱਚ ਵੜਦੇ ਆ ਔਰ ਖੁਦਾ ਦੇ ਵੱਡੇ ਅਤੇ ਅਚਰਜ ਕੰਮਾਂ ਦੇ ਵਿੱਚ ਹਿੱਸੇਦਾਰੀ ਲੈਂਦੇ ਆ, ਯੋਗਦਾਨ ਪਾਉਂਦੇ ਆ। ਪ੍ਰਭੂ ਦਾ ਰਾਜ ਹਰ ਵੇਲੇ ਉਹਨਾਂ ਸਾਰਿਆਂ ਦੇ ਉੱਪਰ ਰਹਿੰਦਾ ਆ ਜਿਹੜੇ ਉਹਨੂੰ ਪੁਕਾਰਦੇ, ਜਿਹੜੇ ਉਹਨੂੰ ਸੰਭਾਲਦੇ, ਜਿਹੜੇ ਉਹਦੇ ਵਚਨਾਂ, ਹੁਕਮਾਂ, ਵਿਧੀਆਂ ਤੇ ਚੱਲਦੇ ਆ। ਹਾਲੇਲੂਇਆ। ਇਸ ਲਈ ਆਪਾਂ ਸਭ ਨੇ ਖੁਦਾਵੰਦ ਦੀ ਸਿਫਾਰਿਸ਼ ਨੂੰ ਲੈਣਾ ਆ, ਕਿਉਂਕਿ ਜਦੋਂ ਅਸੀਂ ਆਪਣੀਆਂ ਕੋਸ਼ਿਸ਼ਾਂ ਕਰਕੇ ਥੱਕ ਜਾਂਦੇ ਹਾਂ, ਉਦੋਂ ਪਰਮੇਸ਼ਰ ਦੀ ਸੱਚੀ ਸਹਾਇਤਾ ਸਾਡੇ ਲਈ ਰਿਲੀਜ਼ ਹੁੰਦੀ ਆ। ਔਰ ਉਹ ਸੱਚੀ ਸਹਾਇਤਾ ਜਦੋਂ ਅਸੀਂ ਖੁਦਾ ਵੱਲੋਂ ਮੰਗਦੇ ਹਾਂ, ਉਸ ਵੇਲੇ ਪਰਮੇਸ਼ਰ ਦਾ ਪ੍ਰੇਮ ਵੱਡੇ ਅਤੇ ਬਹੁਤਾਇਤ ਦੇ ਨਾਲ, ਵੱਡੀ ਆਸ਼ੀਸ਼ ਅਤੇ ਵੱਡੇ ਕੰਮਾਂ ਦੇ ਨਾਲ ਸਾਡੇ ਤੇ ਉਤਰਦੀ ਆ ਔਰ ਖੁਦਾ ਦਾ ਪ੍ਰੇਮ ਸਦਾ ਤੋਂ ਲੈ ਕੇ ਸਦਾ ਤੱਕ ਸਾਡੇ ਵਿੱਚ ਬਣਿਆ ਰਹਿੰਦਾ ਆ। ਖੁਦਾ ਦੀ ਸਹਾਇਤਾ ਹਰ ਵੇਲੇ ਸਾਨੂੰ ਸੰਭਾਲਦੀ ਆ, ਦੂਤ ਹਰ ਵੇਲੇ ਸਾਡੀ ਟਹਿਲ ਸੇਵਾ ਕਰਦੇ ਆ। ਜਦੋਂ ਅਸੀਂ ਆਪਣੀ ਮੁਸੀਬਤ ਦੇ ਵੇਲੇ ਖੁਦਾ ਦੇ ਖਿਲਾਫ ਨਹੀਂ ਬੋਲਦੇ, ਪਰ ਅਸੀਂ ਖੁਦਾ ਤੇ ਭਰੋਸਾ ਰੱਖਦੇ ਹਾਂ। ਕਹਿੰਦਾ, ਜਿਸ ਵੇਲੇ ਮੈਨੂੰ ਡਰ ਲੱਗਦਾ ਆ, ਉਸ ਵੇਲੇ ਮੈਂ ਆਪਣੇ ਪਰਮੇਸ਼ਰ ਤੇ ਭਰੋਸਾ ਰੱਖਦਾ ਆ। ਫਿਰ ਉਹ ਪਰਮੇਸ਼ਰ ਕਦੇ ਵੀ ਸਾਨੂੰ ਥੱਕਣ, ਹਾਰਨ, ਕੰਬਣ, ਘਬਰਾਉਣ, ਡਿੱਗਣ ਨਹੀਂ ਦੇਵੇਗਾ। ਹਾਲੇਲੂਇਆ। ਨੈਕਸਟ ਵਚਨ ਜੋ ਪੜ੍ਹਾਂਗੇ, ਜ਼ਬੂਰ 56 ਉਹਦੀ 4 ਨੰਬਰ ਆਇਤ ਨੂੰ। ਪਰਮੇਸ਼ਰ ਵਿੱਚ ਮੈਂ ਉਸ ਦੇ ਵਚਨ ਦੀ ਉਸਤਤ ਕਰਾਂਗਾ। ਪਰਮੇਸ਼ਰ ਉੱਤੇ ਮੈਂ ਭਰੋਸਾ ਰੱਖਿਆ ਹੈ, ਮੈਂ ਨਾ ਡਰਾਂਗਾ, ਮਨੁੱਖ ਮੇਰਾ ਕੀ ਕਰ ਸਕਦਾ ਹੈ? ਹਾਲੇਲੂਇਆ। ਸਾਡੀ ਜ਼ਿੰਦਗੀ ਦੇ ਵਿੱਚ ਨਾ ਜਨਮ ਤੋਂ ਲੈ ਕੇ ਮਰਨ ਤੱਕ ਦਾ ਚਾਲ ਚੱਲਣ ਕਿੱਦਾਂ ਦਾ ਹੋਣਾ ਚਾਹੀਦਾ ਔਰ ਅਸੀਂ ਕਿਹੜੀ ਸਿਚੁਏਸ਼ਨ ਨੂੰ ਕਿੱਦਾਂ ਬਦਲ ਸਕਦੇ ਹਾਂ, ਕਿਸ ਹਮਲੇ ਤੋਂ ਕਿੱਦਾਂ ਬਚ ਸਕਦੇ ਹਾਂ, ਕਿਹੜੇ ਕੰਮ ਅਸੀਂ ਕਿਸ ਤਰੀਕੇ ਨਾਲ ਕਰੀਏ, ਹਰ ਇੱਕ ਚੀਜ਼ ਦਾ ਵਿਵਰਣ ਬੜੇ ਆਰਾਮ ਦੇ ਨਾਲ ਕੀਤਾ ਗਿਆ, ਬੜੇ ਵਿਸਥਾਰ ਦੇ ਨਾਲ ਕੀਤਾ ਗਿਆ ਤੇ ਬੜੇ ਖੁੱਲ੍ਹੇ ਦਿਲ ਨਾਲ ਕੀਤਾ ਗਿਆ। ਬੜੇ ਸੋਹਣੇ ਸ਼ਬਦਾਂ ਦੇ ਨਾਲ ਸਾਨੂੰ ਹਰ ਇੱਕ ਚੀਜ਼ ਦੱਸੀ ਗਈ ਆ, ਸਮਝਾਈ ਗਈ ਆ ਕਿ ਇਸ ਤਰੀਕੇ ਨਾਲ ਖੁਦਾ ਵਿੱਚ ਬਣੋ, ਇਸ ਤਰੀਕੇ ਨਾਲ ਪਰਮੇਸ਼ਰ ਦੇ ਰਾਜ 'ਚ ਵਧੋ, ਇਸ ਤਰੀਕੇ ਨਾਲ ਖੁਦਾ ਦੇ ਰਾਜ ਅਤੇ ਉਹਦੀ ਵਡਿਆਈ ਨੂੰ ਕਰੋ, ਤਾਂ ਜੋ ਤੁਸੀਂ ਪਰਮੇਸ਼ਰ ਦੇ ਵਿੱਚ ਵਧਦੇ ਅਤੇ ਤਰੱਕੀ ਕਰਦੇ ਜਾਓ। ਹਾਲੇਲੂਇਆ। ਹੁਣ ਅਸੀਂ ਸਭ ਹੀ ਜਾਣਦੇ ਹਾਂ ਕਿ ਸਭ ਤੋਂ ਪਹਿਲਾਂ ਸਾਨੂੰ ਦੱਸਿਆ ਜਾਂਦਾ ਕਿ ਪਰਮੇਸ਼ਰ ਦਾ ਧੰਨਵਾਦ ਕਰੋ। ਜਿੰਨੇ ਵੀ ਮਸੀਹ ਵਿਸ਼ਵਾਸੀ ਆ, ਨਵੇਂ ਨਵੇਂ ਖੁਦਾ 'ਚ ਐਂਟਰ ਹੁੰਦੇ, ਉਹਨਾਂ ਨੂੰ ਪ੍ਰੇਅਰ ਕਰਨੀ ਤਾਂ ਨਹੀਂ ਆਉਂਦੀ, ਤਾਂ ਉਹਨਾਂ ਨੂੰ ਕੀ ਦੱਸਿਆ ਜਾਂਦਾ ਕਿ ਪਰਮੇਸ਼ਰ ਦਾ ਧੰਨਵਾਦ ਕਰੋ। ਤਾਂ ਅਸੀਂ ਹੁਣ ਧੰਨਵਾਦ ਕਰਨ ਲੱਗ ਜਾਂਦੇ ਹਾਂ। ਫਿਰ ਹੌਲੀ ਹੌਲੀ ਸਾਨੂੰ ਤੌਬਾ ਦਾ ਪਤਾ ਲੱਗ ਜਾਂਦਾ, ਹੌਲੀ ਹੌਲੀ ਸਾਨੂੰ ਦੁਆ ਕਰਨ ਦਾ ਪਤਾ ਲੱਗ ਜਾਂਦਾ, ਹੌਲੀ ਹੌਲੀ ਸਾਨੂੰ ਵਰਤ ਰੱਖਣ ਦਾ ਪਤਾ ਲੱਗ ਜਾਂਦਾ। ਫਿਰ ਹੌਲੀ ਹੌਲੀ ਅਸੀਂ ਦਿਨ ਰਾਤ ਦੀਆਂ ਪ੍ਰਾਰਥਨਾ ਵਿੱਚ ਸ਼ਾਮਿਲ ਹੋਣ ਲੱਗ ਜਾਂਦੇ ਹਾਂ, ਰਾਤ ਦੀ ਵੀ ਪ੍ਰੇਅਰ ਕਰਨ ਲੱਗ ਜਾਂਦੇ ਹਾਂ। ਤਾਂ ਐਸਾ ਸਮਾਂ ਹੁੰਦਾ ਆ ਜਦੋਂ ਅਸੀਂ ਖੁਦਾ ਦੇ ਵਿੱਚ ਐਂਟਰ ਕਰਦੇ ਹਾਂ, ਉਸ ਵੇਲੇ ਸਾਨੂੰ ਕੁਛ ਵੀ ਨਹੀਂ ਆਉਂਦਾ।
ਪਰ ਜਦੋਂ ਅਸੀਂ ਖੁਦਾ ਦੇ ਵਿੱਚ ਜੜ੍ਹ ਫੜਦੇ ਜਾਂਦੇ ਤਾਂ ਅਸੀਂ ਬਹੁਤ ਕੁਝ ਸਿੱਖ ਲੈਂਦੇ ਹਾਂ। ਇਸ ਲਈ ਪਹਿਲਾ ਧੰਨਵਾਦ, ਔਰ ਦੂਸਰਾ ਕੀ ਆ? ਭਰੋਸਾ, ਔਰ ਤੀਜਾ ਕੀ ਆ? ਇਹ ਵਿਸ਼ਵਾਸ। ਪਹਿਲਾ ਧੰਨਵਾਦ, ਦੂਜਾ ਭਰੋਸਾ ਪਰਮੇਸ਼ਰ ਉੱਤੇ, ਔਰ ਤੀਸਰਾ ਆਪਣੇ ਅੰਦਰ ਇਸ ਗੱਲ ਦਾ ਵਿਸ਼ਵਾਸ ਕਿ ਮਨੁੱਖ ਮੇਰਾ ਕੀ ਕਰ ਸਕਦੇ ਆ। ਹਾਲੇਲੂਇਆ। ਅਸੀਂ ਕਹਿੰਦੇ ਹਾਂ ਕਿ ਜਦੋਂ ਅਸੀਂ ਨਵੇਂ ਹੋ ਗਏ ਨਾ, ਸਾਨੂੰ ਪੁਰਾਣੀਆਂ ਗੱਲਾਂ ਛੱਡ ਦੇਣੀਆਂ ਚਾਹੀਦੀਆਂ, ਪੁਰਾਣੇ ਚਾਲ ਚੱਲਣ ਨੂੰ ਛੱਡ ਦੇਣਾ ਚਾਹੀਦਾ। ਪਰ ਮਸੀਹ ਵਿੱਚ ਜਦੋਂ ਅਸੀਂ ਐਂਟਰ ਹੀ ਕਰਦੇ ਹਾਂ, ਨਵੇਂ ਆਉਂਦੇ ਹਾਂ, ਉਦੋਂ ਸਾਨੂੰ ਜਿਹੜੀਆਂ ਗੱਲਾਂ ਸਿਖਾਈਆਂ ਜਾਂਦੀਆਂ, ਉਹ ਵੀ ਸਾਡੇ ਸਿਖਾਓ, ਸਾਡੇ ਬਚਾਓ, ਸਾਡੀ ਭਲਾਈ ਦੀਆਂ ਹੁੰਦੀਆਂ ਆ। ਜਿੰਨੇ ਮਸੀਹ ਲੋਕ ਪੁਰਾਣੇ ਹੁੰਦੇ ਜਾਂਦੇ, ਉਹ ਧੰਨਵਾਦ ਕਰਨਾ ਭੁੱਲ ਜਾਂਦੇ ਆ। ਪਰ ਜੇ ਐਂਟਰ ਕਰਦੇ ਜਦੋਂ ਅਸੀਂ ਪਰਮੇਸ਼ਰ ਦੇ ਵਿੱਚ, ਉਦੋਂ ਸਾਨੂੰ ਕੀ ਆ? ਧੰਨਵਾਦ ਕਰਨਾ ਸਿਖਾਇਆ ਜਾਂਦਾ। ਜਿੱਦਾਂ ਇੱਕ ਪਹਿਲਾ ਬੱਚਾ ਸੰਸਾਰ 'ਚ ਆਉਂਦਾ, ਉਹ ਰੋਂਦਾ ਆ, ਪਰ ਜਦੋਂ ਉਹ ਬੱਚਾ ਵੱਡਾ ਹੋ ਜਾਂਦਾ, ਉਹ ਕਹਿੰਦਾ ਵੀ ਰੋਣਾ ਮੇਰੇ ਲਈ ਜ਼ਰੂਰੀ ਨਹੀਂ ਆ। ਕਿਉਂ ਰੋਣਾ ਜ਼ਰੂਰੀ ਨਹੀਂ ਆ? ਦੁੱਖ, ਮੁਸੀਬਤ, ਪਰੇਸ਼ਾਨੀਆਂ ਆਉਣਗੀਆਂ। ਹੁਣ ਇਹ ਵੀ ਗੱਲ ਦੇਖੋ, ਜਦੋਂ ਬੱਚਾ ਪੈਦਾ ਹੁੰਦਾ ਹੈ ਨਾ, ਉਹ ਰੋਂਦਾ ਨਹੀਂ ਆ ਤੇ ਡਾਕਟਰ ਕਹਿ ਦਿੰਦੇ ਕਿ ਇਹਦੀ ਜਾਨ ਨੂੰ ਖਤਰਾ ਹੈ, ਜਦ ਤੱਕ ਇਹ ਰੋਊਗਾ ਨਹੀਂ, ਇਹਦਾ ਮਤਲਬ ਕਿ ਇਹ ਬੱਚਾ ਜ਼ਿੰਦਾ ਨਹੀਂ ਆ, ਇਹ ਬਚ ਨਹੀਂ ਸਕਦਾ ਜਦ ਤੱਕ ਇਹ ਰੋਏਗਾ ਨਹੀਂ। ਉਸ ਵੇਲੇ ਉਹਦਾ ਰੋਣਾ ਕਿੰਨਾ ਜ਼ਰੂਰੀ ਹੁੰਦਾ। ਤੇ ਜਦੋਂ ਅਸੀਂ ਵੱਡੇ ਹੋ ਜਾਂਦੇ ਹਾਂ, ਅਸੀਂ ਆਪਣੇ ਅੰਦਰ ਆਪਣੀਆਂ ਜਜ਼ਬਾਤਾਂ ਨੂੰ, ਆਪਣੇ ਦੁੱਖ ਮੁਸੀਬਤਾਂ ਨੂੰ ਦਬਾਈ ਜਾਂਦੇ ਹਾਂ, ਤਾਂ ਅਸੀਂ ਵੇਖਦੇ ਹਾਂ ਕਿ ਅੱਜ ਕੱਲ੍ਹ ਹਾਰਟ ਅਟੈਕ ਦੇ ਰੇਟ ਬਹੁਤ ਜ਼ਿਆਦਾ ਵੱਧ ਰਹੇ ਆ। ਹਾਰਟ ਅਟੈਕ ਦੇ ਕੇਸਿਸ ਬਹੁਤ ਜ਼ਿਆਦਾ ਵੱਧ ਰਹੇ ਨੇ, ਇੰਨੇ ਜ਼ਿਆਦਾ ਵੱਧ ਰਹੇ ਨੇ। ਉਹਦਾ ਰੀਜ਼ਨ ਕੀ ਹੈ ਕਿ ਲੋਕਾਂ ਦੇ ਮਨਾਂ 'ਤੇ ਬੋਝ ਪਿਆ ਪਿਆ ਹੈ। ਜਿੱਦਾਂ ਬੱਚਾ 9 ਮਹੀਨੇ ਮਾਂ ਦੇ ਗਰਭ ਵਿੱਚ ਚੁੱਪਚਾਪ ਰਿਹਾ, ਉਹਦਾ ਰੋਣਾ ਜ਼ਰੂਰੀ ਹੁੰਦਾ ਕਿਉਂਕਿ ਉਹਦੇ ਅੰਦਰ ਜਮ੍ਹਾਂ ਹੋਏ ਹਰ ਇੱਕ ਉਹ ਲਾਰ ਜਾਂ ਜੋ ਵੀ ਹੁੰਦਾ, ਉਹ ਨਿਕਲਣਾ ਜ਼ਰੂਰੀ ਹੁੰਦਾ ਤਾਂ ਜੋ ਉਹਦੀ ਨਵੀਂ ਜ਼ਿੰਦਗੀ ਉਹਨੂੰ ਮਿਲੇ, ਤਾਂ ਜੋ ਉਹ ਜਿਉਂਦਾ ਰਹੇ। ਉਸੇ ਤਰ੍ਹਾਂ ਜਵਾਨੀ ਦੇ ਸਮੇਂ ਵੀ ਸਾਡਾ ਰੋਣਾ ਜ਼ਰੂਰੀ ਹੁੰਦਾ ਆ ਕਿ ਜੋ ਦੁੱਖ, ਮੁਸੀਬਤਾਂ, ਪਰੇਸ਼ਾਨੀਆਂ ਸਾਡੇ ਅੰਦਰ ਆ, ਜਾਂ ਕੋਈ ਭੈਣ ਆ ਜਾਂ ਕੋਈ ਭਰਾ ਆ, ਉਹ ਰੋ ਕੇ ਖੁਦਾ ਅੱਗੇ ਦੁਆ ਕਰੇ। ਜਦੋਂ ਅਸੀਂ ਰੋਂਦੇ ਹਾਂ ਨਾ, ਸਾਡਾ ਆਤਮਾ ਵੀ ਖੁਸ਼ ਹੋ ਜਾਂਦਾ ਅੰਦਰੋਂ, ਸਾਡਾ ਸਰੀਰ ਹਲਕਾ ਹੋ ਜਾਂਦਾ, ਸਾਡੇ ਮਨ ਦਾ ਬੋਝ ਚਲਾ ਜਾਂਦਾ ਹੈ। ਉਸੇ ਤਰ੍ਹਾਂ ਜਦੋਂ ਅਸੀਂ ਨਵੇਂ ਨਵੇਂ ਬੋਲਣ ਲੱਗ ਜਾਂਦੇ ਤਾਂ ਪਹਿਲਾ ਸ਼ਬਦ ਅਸੀਂ ਮਾਂ ਬੋਲਦੇ ਹਾਂ। ਤਾਂ ਅਸੀਂ ਇਸ ਲਈ ਬੋਲਦੇ ਕਿਉਂਕਿ ਸਾਨੂੰ ਪਤਾ ਹੁੰਦਾ ਕਿ ਇਹਨੇ ਸਾਨੂੰ ਹੁਣ ਤੱਕ ਸੰਭਾਲਿਆ, ਪਹਿਲਾ ਪਿਆਰ ਸਾਡਾ ਮਾਂ ਹੁੰਦੀ ਹੈ। ਪਰ ਕੀ ਸਮਾਂ ਪਾ ਕੇ ਅਸੀਂ ਉਸ ਮਾਂ ਨੂੰ ਛੱਡ ਦੇਈਏ, ਇਹ ਸਹੀ ਆ? ਇਹ ਵੀ ਤਾਂ ਸਹੀ ਨਹੀਂ ਹੈ ਨਾ ਕਿ ਜਿਸ ਮਾਂ ਨੇ ਉਸ ਵੇਲੇ ਸਾਨੂੰ ਸੰਭਾਲਿਆ ਜਦੋਂ ਅਸੀਂ ਉੱਠਣ ਬੈਠਣ ਦੇ ਵੀ ਯੋਗ ਨਹੀਂ ਸੀ, ਜਦੋਂ ਅਸੀਂ ਬੋਲਣ ਦੇ ਵੀ ਯੋਗ ਨਹੀਂ ਸੀ, ਆਪਣਾ ਚੱਕ ਕੇ ਖਾਣ ਦੇ ਵੀ ਯੋਗ ਨਹੀਂ ਸੀ। ਹੁਣ ਕਹੀਏ ਅਸੀਂ ਬਹੁਤ ਵੱਡੇ ਹੋ ਗਏ, ਮਾਂ ਪਿਓ ਨੂੰ ਛੱਡ ਸਕਦੇ ਹਾਂ, ਤਾਂ ਕੀ ਇਹ ਸਹੀ ਆ? ਉਸੇ ਤਰ੍ਹਾਂ ਬਹੁਤ ਸਾਰੇ ਭੈਣ ਭਾਈ ਮਸੀਹ ਵਿਸ਼ਵਾਸੀ ਆ ਜੋ ਪ੍ਰਾਰਥਨਾਵਾਂ ਕਰਨੀਆਂ ਛੱਡ ਦਿੰਦੇ ਆ। ਸ਼ੁਰੂ ਸ਼ੁਰੂ 'ਚ ਅਸੀਂ ਬੜੇ ਵਧੀਆ ਤਰੀਕੇ ਨਾਲ ਪ੍ਰਾਰਥਨਾ ਕਰਦੇ ਹਾਂ, ਸਮਾਂ ਪਾ ਕੇ ਸਾਡੀ ਪ੍ਰੇਅਰ ਘੱਟ ਜਾਂਦੀ ਹੈ, ਸਮਾਂ ਪਾ ਕੇ ਸਾਨੂੰ ਇਹ ਲੱਗਦਾ ਕੀ ਧੰਨਵਾਦ ਧੰਨਵਾਦ ਕਰੀ ਜਾਣਾ, ਬਥੇਰਾ ਧੰਨਵਾਦ ਕਰ ਲਿਆ। ਪਰ ਹੁਣ ਇਹਦਾ ਮਤਲਬ ਇਹ ਤਾਂ ਨਹੀਂ ਹੈ ਨਾ ਵੀ ਜੇ ਅਸੀਂ ਬਥੇਰਾ ਕਰ ਲਿਆ ਤਾਂ ਹੁਣ ਅਸੀਂ ਕਰ ਨਹੀਂ ਸਕਦੇ। ਇਸ ਹਿਸਾਬ ਨਾਲ ਤਾਂ ਹੁਣ ਤੱਕ ਅਸੀਂ ਬਹੁਤ ਸਾਹ ਲੈ ਲਏ, ਪ੍ਰਭੂ ਨੂੰ ਸਾਥੋਂ ਸਾਹ ਵੀ ਲੈ ਲੈਣੇ ਚਾਹੀਦੇ ਆ। ਬਥੇਰੇ ਲੈ ਲਏ ਸਾਹ ਨੂੰ, ਹੋਰ ਸਾਹਾਂ ਦੀ ਕੀ ਲੋੜ ਆ? ਹਰ ਇੱਕ ਚੀਜ਼ ਜ਼ਰੂਰੀ ਹੈ ਸਾਡੇ ਲਈ, ਹਰ ਇੱਕ ਸ਼ਬਦ ਜਿਹੜਾ ਸਾਨੂੰ ਮਿਲਿਆ ਗਿਆ ਉਹ ਜ਼ਰੂਰੀ ਆ। ਫਿਰ ਜਾਂ ਆਦਿ ਤੋਂ ਅੰਤ ਦਾ ਕਿਉਂ ਨਾ ਹੋਵੇ, ਉਸ ਹਰ ਇੱਕ ਸ਼ਬਦ ਦੀ ਪਾਲਣਾ ਕਰਨੀ ਜ਼ਰੂਰੀ ਆ। ਹਰ ਇੱਕ ਸ਼ਬਦ ਨੂੰ ਉਸੇ ਰੀਤੀ ਨਾਲ ਮੰਨਣਾ ਜਿਸ ਰੀਤੀ ਨਾਲ ਖੁਦਾ ਨੇ ਸਾਨੂੰ ਕਿਹਾ ਜ਼ਰੂਰੀ ਆ। ਧੰਨਵਾਦ ਵੀ ਜ਼ਰੂਰੀ ਆ ਔਰ ਪਰਮੇਸ਼ਰ ਦਾ ਭੈ ਮੰਨਣਾ ਤੇ ਪਰਮੇਸ਼ਰ 'ਤੇ ਭਰੋਸਾ ਰੱਖਣਾ ਵੀ ਜ਼ਰੂਰੀ ਆ। ਕਿਉਂ ਜੋ ਅਗਰ ਅਸੀਂ ਪਰਮੇਸ਼ਰ ਤੇ ਭਰੋਸਾ ਰੱਖਾਂਗੇ, ਫੇਰ ਹੀ ਸਾਡੇ ਅੰਦਰ ਭਰੋਸਾ ਬਣੇਗਾ ਕਿ ਮੈਂ ਨਹੀਂ ਡਰਾਂਗਾ, ਕਿਉਂਕਿ ਮਨੁੱਖ ਮੇਰਾ ਕੁਛ ਨਹੀਂ ਕਰ ਸਕਦੇ। ਕਿਉਂ ਨਹੀਂ ਕਰ ਸਕਦੇ? ਕਿਉਂਕਿ ਯਹੋਵਾ ਮੇਰੇ ਵੱਲ ਆ। ਯਹੋਵਾ ਮੇਰੇ ਵੱਲ ਕਿਉਂ ਆ? ਕਿਉਂਕਿ ਮੈਂ ਹਰ ਵੇਲੇ ਉਹਦੀ ਮਹਿਮਾ, ਉਹਦੀ ਉਸਤਤ ਗਾਉਂਦਾ ਰਹਿੰਦਾ ਆ ਤੇ ਉਹ ਮੈਨੂੰ ਪਿਆਰ ਕਰਦਾ ਆ। ਹੁਣ ਉਹ ਮੈਨੂੰ ਪਿਆਰ ਕਿਉਂ ਕਰਦਾ ਹੈ? ਕਿਉਂਕਿ ਮੈਂ ਉਹਦੀ ਖਰੀ ਚਾਲ ਚੱਲਦਾ ਆ। ਜੇ ਮੈਂ ਖਰੀ ਨਾਲ ਚੱਲਾਂ ਤਾਂ ਫਿਰ ਯਹੋਵਾ ਮੇਰੇ ਵੱਲ ਨਹੀਂ ਹੋਏਗਾ। ਫਿਰ ਨਾ ਉਸਤਤ ਹੋਏਗੀ, ਨਾ ਭਰੋਸਾ ਹੋਏਗਾ, ਨਾ ਭੈ ਹੋਵੇਗਾ ਤੇ ਨਾ ਬਚਾਓ ਹੋਏਗਾ। ਇਸ ਲਈ ਇੱਕ ਕੜੀ ਆ, ਜੇ ਇੱਕ ਚੇਨ 1000 ਮੀਟਰ ਚਲੀ ਗਈ ਆ ਤੇ ਇਹਦਾ ਮਤਲਬ ਇਹ ਨਹੀਂ ਹੈ ਕਿ ਪਹਿਲੀ ਤੇ ਦੂਜੀ ਕੜੀ ਦਾ ਕੋਈ ਲਿੰਕ ਨਹੀਂ ਹੈਗਾ। ਜੇ ਪਹਿਲੀਆਂ 50 ਕੜੀਆਂ ਨੂੰ ਉਹ ਤੁੱਛ ਜਾਣ ਰਹੀ ਹੈ ਤੇ ਅਗਰ ਉਹ 50 ਕੱਟ ਦਿੱਤੀਆਂ ਜਾਣ ਤਾਂ ਉਹ 1000 ਫੁੱਟ ਤੋਂ ਘੱਟ ਜੇਗੀ, ਉਹ ਵੀ 1000 ਫੁੱਟ ਰਹਿ ਨਹੀਂ ਜਾਏਗੀ। ਅਗਰ ਅੱਜ ਲੱਖ ਦਾ ਨੋਟ, ਲੱਖ ਦਾ ਨੋਟ ਹੁੰਦਾ ਨਹੀਂ, ਇੱਕ ਗੱਲ ਕਰਦੇ ਹਾਂ ਕਿ ਅਗਰ ਲੱਖ ਰੁਪਈਆ 1 ਰੁਪਈਏ ਤੇ ਹੱਸਦਾ ਹੋਵੇ ਵੀ ਤੂੰ ਤਾਂ 1 ਰੁਪਈਆ, ਤੇਰੀ ਕੀ ਔਕਾਤ ਆ, ਮੈਂ ਲੱਖ ਆ, ਤਾਂ ਜਾਂ ਉਹ 1 ਰੁਪਈਆ ਲੱਖ ਵਿੱਚੋਂ ਬਾਹਰ ਕੱਢ ਦਿੱਤਾ ਜਾਵੇ ਤਾਂ ਉਹ ਵੀ 1000 ਰਹਿ ਜਾਂਦਾ, ਲੱਖ ਨਹੀਂ ਰਹਿੰਦਾ। ਇਸ ਲਈ ਕਿਸੇ ਵੀ ਗੱਲ ਨੂੰ ਛੋਟਾ ਨਾ ਸਮਝੋ, ਧੰਨਵਾਦ ਦੇਣਾ ਨੂੰ ਛੋਟਾ ਨਾ ਸਮਝੋ, ਤੌਬਾ ਕਰਨ ਨੂੰ ਛੋਟਾ ਨਾ ਸਮਝੋ, ਭਜਨ ਗਾਉਣ ਨੂੰ ਛੋਟਾ ਨਾ ਸਮਝੋ, ਭਰੋਸੇ ਨੂੰ ਛੋਟਾ ਨਾ ਸਮਝੋ। ਪਰਮੇਸ਼ਰ ਦੇ ਵਚਨ 'ਚ ਲਿਖਿਆ ਕਿ ਤੂੰ ਭਰੋਸਾ ਕਰਕੇ ਪਹਾੜਾਂ ਨੂੰ ਹਟਾ ਸਕਦਾ ਆ, ਸਮੁੰਦਰਾਂ ਨੂੰ ਦੋ ਭਾਗ ਕਰ ਸਕਦਾ ਆ, ਪਾਣੀ ਉੱਤੇ ਚੱਲ ਸਕਦਾ ਆ, ਰੋਗੀਆਂ ਨੂੰ ਚੰਗਿਆਂ ਕਰ ਸਕਦਾ ਆ, ਸ਼ੈਤਾਨ ਤੇ ਫਤਿਹ ਪਾ ਸਕਦਾ ਆ, ਹਰ ਮੁਸ਼ਕਿਲ, ਮੁਸੀਬਤ, ਪਰੇਸ਼ਾਨੀ ਚੋਂ ਬਾਹਰ ਨਿਕਲ ਸਕਦਾ ਆ। ਪਰ ਕਿਹਦੇ ਨਾਲ? ਸਿਰਫ ਭਰੋਸੇ ਦੇ ਨਾਲ। ਇਸ ਲਈ ਅਸੀਂ ਸਭ ਨੇ ਭਰੋਸਾ ਕਰਨਾ ਉਸ ਖੁਦਾ ਦੇ ਉੱਤੇ, ਧੰਨਵਾਦ ਕਰਨਾ ਉਹਦੇ ਵਚਨ, ਉਹਦੀ ਜ਼ਿੰਦਗੀ ਦਾ, ਔਰ ਵਿਸ਼ਵਾਸ ਕਰਨਾ ਇਸ ਗੱਲ ਦਾ ਕਿ ਹਾਂ, ਮੇਰਾ ਪਰਮੇਸ਼ਰ ਮੇਰੇ ਵੱਲ ਆ ਤਾਂ ਮਨੁੱਖ ਮੇਰਾ ਕੀ ਕਰ ਸਕਦੇ ਆ। ਜਦ ਯਹੋਵਾ ਸਾਡੇ ਵੱਲ ਆ ਤਾਂ ਕੋਈ ਵੀ ਇਨਸਾਨ ਜਾਂ ਸ਼ੈਤਾਨ ਸਾਡਾ ਕੁਝ ਵੀ ਨਹੀਂ ਕਰ ਸਕਦਾ, ਕਿਉਂਕਿ ਕਲਾਮ 'ਚ ਲਿਖਿਆ ਕਿ ਮੈਂ ਉਹਨਾਂ ਨੂੰ ਖੰਭਾਂ ਹੇਠਾਂ ਢਕਾਂਗਾ, ਮੈਂ ਉਹਨਾਂ ਨੂੰ ਸ਼ੁੱਧ ਪਵਿੱਤਰ ਕਰਾਂਗਾ, ਮੈਂ ਉਹਨਾਂ ਨੂੰ ਹਰ ਬਵੇ ਦੀ, ਹਰ ਇੱਕ ਫੰਦ ਦੀ ਫਾਹੀ ਦੇ ਵਿੱਚੋਂ ਬਾਹਰ ਕੱਢ ਲਵਾਂਗਾ। ਮੈਂ ਸ਼ੈਤਾਨ ਦੇ ਉੱਤੇ ਉਹਨਾਂ ਨੂੰ ਅਧਿਕਾਰ ਦਿੱਤਾ ਆ, ਸ਼ੈਤਾਨ ਉਹਨਾਂ ਦਾ ਨਾਸ਼ ਨਹੀਂ ਕਰ ਸਕਦੇ, ਕਿਉਂ ਜੋ ਮੈਂ ਯਹੋਵਾ ਉਹਨਾਂ ਦਾ ਪਰਮੇਸ਼ਰ ਉਹਨਾਂ ਦੇ ਵੱਲ, ਉਹਨਾਂ ਦੇ ਅੰਗ, ਉਹਨਾਂ ਦੇ ਸੰਗ ਆ। ਹਾਲੇਲੂਇਆ। ਤਾਂ ਆਓ ਸਭ ਮਿਲ ਕੇ ਉਸ ਸੱਚੇ ਪਰਮੇਸ਼ਰ ਦੀ ਸੱਚੀ ਸਹਾਇਤਾ ਨੂੰ ਆਪਣੀਆਂ ਜ਼ਿੰਦਗੀਆਂ 'ਚ ਰਿਸੀਵ ਕਰਨ ਦੇ ਲਈ ਸਭ ਮਿਲ ਕੇ ਪਰਮੇਸ਼ਰ ਦੀ ਹਜ਼ੂਰੀ ਵਿੱਚ ਪ੍ਰਾਰਥਨਾ ਕਰਾਂਗੇ। Hallelujah, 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 hallelujah. ਤਾਰੀਫ, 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 ਤਾਰੀਫ ਕਰਦੇ ਹਾਂ। ਮਹਾਨ ਖੁਦਾਵੰਦ, ਸਾਮਰਥੀ ਪਿਆਰੇ ਪਰਮੇਸ਼ਰ ਪ੍ਰਭੂ ਯਹੋਵਾ, ਤੁਹਾਡੀ ਪਾਕ ਪਵਿੱਤਰ ਹਜ਼ੂਰੀ ਅੱਗੇ ਝੁਕਦੇ ਪਿਤਾ ਪਰਮੇਸ਼ਰ, ਤੁਹਾਡੇ ਨਾਮ ਨੂੰ ਮਹਿਮਾ ਔਰ ਵਡਿਆਈ ਦਿੰਦੇ ਪਿਆਰੇ ਪ੍ਰਭੂ ਜੀ, ਅੱਜ ਦੀ ਸ਼ਾਮ ਦੇ ਲਈ ਤੁਹਾਡਾ ਦਿਲ ਤੋਂ ਧੰਨਵਾਦ ਕਰਦੇ ਖੁਦਾ। ਇਹ ਅੱਜ ਦਾ ਸੁੰਦਰ ਸਮਾਂ ਜੋ ਤੁਸੀਂ ਸਾਨੂੰ ਦਿੱਤਾ ਖੁਦਾਵੰਦ, ਹੁਣ ਤੱਕ ਤੁਸੀਂ ਸਾਨੂੰ ਸੰਭਾਲਿਆ, ਆਪਣੀ ਬਰਕਤ, ਆਪਣੀ ਆਸ਼ੀਸ਼ ਦੇ ਨਾਲ ਸੰਭਾਲਿਆ ਪਿਤਾ। ਤੁਸੀਂ ਸਾਡੀ ਸੱਚੀ ਸਹਾਇਤਾ ਸਵਰਗ ਰਾਜ ਤੋਂ ਭੇਜੀ ਪਿਤਾ ਪਰਮੇਸ਼ਰ, ਤੁਸੀਂ ਸਾਨੂੰ ਨਾ ਛੱਡਿਆ ਤੇ ਨਾ ਹੀ ਤਿਆਗਿਆ ਪ੍ਰਭੂ ਜੀ। ਦਿਲ ਤੋਂ ਧੰਨਵਾਦ ਕਰਦੇ ਖੁਦਾਵੰਦ ਕਿ ਜਦ ਵੀ ਮੈਂ ਕਿਸੇ ਵੀ ਮੌਤ ਦੀ ਛਾਂ ਦੀ ਵਾਦੀ ਵਿੱਚ ਕਿਉਂ ਨਾ ਫਿਰਾਂ ਖੁਦਾ, ਕਿਸੇ ਵੈਰੀ ਦੇ ਅੰਡਰ ਕਿਉਂ ਨਾ ਹੋਵਾਂ ਖੁਦਾ, ਕਿਸੇ ਵੀ ਦੁੱਖ, ਮੁਸੀਬਤ, ਬਿਪਤਾ, ਪਰੇਸ਼ਾਨੀ ਵਿੱਚ ਕਿਉਂ ਨਾ ਹੋਵਾਂ ਖੁਦਾਵੰਦ, ਤੁਸੀਂ ਸਾਨੂੰ ਸੰਭਾਲਣ ਵਾਲੇ, ਸਾਡੇ ਤੇ ਦਇਆ ਕਰਨ ਵਾਲੇ, ਰਹਿਮ ਕਰਨ ਵਾਲੇ, ਮਦਦ ਕਰਨ ਵਾਲੇ ਪਿਆਰੇ ਪਰਮੇਸ਼ਰ ਪ੍ਰਭੂ ਜੀ। ਸੱਚਮੁੱਚ ਖੁਦਾ, ਤੁਸੀਂ ਕਲਾਮ ਦੇ ਵਿੱਚ ਕਿਹਾ ਆ ਕਿ ਮੈਂ ਨਾ ਡਰਾਂਗਾ, ਕਿਉਂ ਜੋ ਯਹੋਵਾ ਮੇਰੇ ਵੱਲ ਆ। ਮੈਂ ਕਿਸੇ ਇਨਸਾਨ ਤੋਂ, ਕਿਸੇ ਸ਼ੈਤਾਨੀ ਹਮਲੇ ਤੋਂ ਨਾ ਡਰਾਂਗਾ, ਕਿਉਂਕਿ ਕੋਈ ਮਨੁੱਖ, ਕੋਈ ਇਨਸਾਨ, ਕੋਈ ਸ਼ੈਤਾਨ ਮੇਰਾ ਕੋਈ ਨਾਸ ਨਹੀਂ ਕਰ ਸਕਦੇ, ਕਿਉਂ ਜੋ ਯਹੋਵਾ ਮੇਰੇ ਵੱਲ ਆ। ਔਰ ਜਦ ਯਹੋਵਾ ਮੇਰੇ ਵੱਲ ਆ, ਤਾਂ ਕਲਾਮ ਸਾਨੂੰ ਦੱਸਦਾ ਕਿ ਜਦ ਮੈਂ ਤੇਰੇ ਵੱਲ ਆ, ਫਿਰ ਤੈਨੂੰ ਕਿਸੇ ਭਲੀ ਵਸਤੂ ਦੀ ਕਮੀ ਘਟੀ ਨਾ ਹੋਵੇਗੀ। ਮੈਂ ਤੈਨੂੰ ਆਪਣੇ ਖੰਭਾਂ ਹੇਠਾਂ ਢੱਕਾਂਗਾ। ਤੂੰ ਭਾਵੇਂ ਮੌਤ ਦੀ ਛਾਂ ਦੀ ਵਾਦੀ 'ਚ ਹੋਵੇਂ, ਮੈਂ ਤੈਨੂੰ ਸੰਭਾਲਾਂਗਾ। ਸੱਚਮੁੱਚ ਖੁਦਾ, ਤੁਸੀਂ ਆਪਣੇ ਵਚਨਾਂ ਨੂੰ ਸਾਡੇ ਤੇ ਪੂਰਿਆਂ ਕਰੋ। ਅਸੀਂ ਤੁਹਾਡੇ ਕਲਾਮ ਦੇ ਅਨੁਸਾਰ ਜ਼ਿੰਦਗੀ ਜੀਣ ਵਾਲੇ ਹੋਈਏ ਖੁਦਾ। ਅਸੀਂ ਤੁਹਾਡੇ ਰਾਜ ਦੇ ਅਨੁਸਾਰ ਵਧੀਏ ਅਤੇ ਫੈਲਦੇ ਜਾਈਏ। ਸਾਡੀਆਂ ਜ਼ਿੰਦਗੀਆਂ ਦੇ ਵਿੱਚੋਂ ਹਰ ਸਮੇਂ, ਹਰ ਵੇਲੇ ਤੁਹਾਡੇ ਹੀ ਨਾਮ ਨੂੰ ਮਹਿਮਾ ਵਡਿਆਈ ਮਿਲੇ। ਸਾਡੀ ਜ਼ਿੰਦਗੀ ਦਾ ਮਕਸਦ ਹਰ ਵੇਲੇ ਤੁਹਾਡੇ ਰਾਜ ਵਿੱਚ, ਤੁਹਾਡੇ ਨਾਮ ਦੇ ਵਿੱਚ ਵਧਣਾ ਹੋਵੇ ਪਿਤਾ ਪਰਮੇਸ਼ਰ। ਅਸੀਂ ਤੁਹਾਡੇ ਨਾਮ, ਤੁਹਾਡੇ ਰਾਜ ਦੇ ਵਿੱਚ ਵਧਦੇ ਔਰ ਤਰੱਕੀ ਕਰਦੇ ਜਾਈਏ ਖੁਦਾ। ਸਾਡੀਆਂ ਜ਼ਿੰਦਗੀਆਂ ਦੇ ਵਿੱਚੋਂ ਹਰ ਵੇਲੇ ਹੀ ਤੁਹਾਡੇ ਨਾਮ ਨੂੰ ਮਹਿਮਾ ਤੇ ਵਡਿਆਈ ਮਿਲੇ। ਸਾਰੇ ਹੀ ਰੋਗ, ਬੰਧਨ, ਬਿਮਾਰੀਆਂ ਯੀਸ਼ੂ ਨਾਮ ਦੇ ਵਿੱਚ ਨਾਸ਼, ਭਸਮ, ਖਤਮ ਹੋ ਜਾਣ। ਖੁਦਾਵੰਦ, ਤੁਹਾਡੀ ਬਹੁਤਾਇਤ ਦੀ ਦਇਆ, ਕਿਰਪਾ, ਆਸ਼ੀਸ਼ ਬਹੁਤਾਇਤ ਦੇ ਨਾਲ ਸਾਡੇ ਸਭ ਦੀਆਂ ਜ਼ਿੰਦਗੀਆਂ 'ਚ ਉਤਰ ਆਵੇ ਖੁਦਾਵੰਦ। ਅਸੀਂ ਪਰਮੇਸ਼ਰ ਦੇ ਡਰ ਭੈ ਦੇ ਵਿੱਚ ਚੱਲਦੇ ਹੋਏ ਵਧਦੇ ਜਾਈਏ ਪਿਤਾ ਪਰਮੇਸ਼ਰ। ਅਸੀਂ ਤੁਹਾਡੇ ਪ੍ਰੇਮ, ਤੁਹਾਡੀ ਦਇਆ ਦੇ ਵਿੱਚ ਵਧਦੇ ਚਲੇ ਜਾਈਏ। ਸਾਡੀ ਜ਼ਿੰਦਗੀ ਦੇ ਵਿੱਚੋਂ ਪਿਤਾ ਪਰਮੇਸ਼ਰ ਸਾਰੇ ਹੀ ਬੰਧਨ, ਬਿਪਤਾਵਾਂ, ਬਿਮਾਰੀਆਂ, ਪਰੇਸ਼ਾਨੀਆਂ ਨੂੰ ਤੁਸੀਂ ਤੋੜ ਦੇਣਾ ਪਿਤਾ। ਜਿੰਨੇ ਵੀ ਭੈਣ ਭਾਈ ਦੁੱਖ, ਮੁਸੀਬਤ, ਪਰੇਸ਼ਾਨੀ 'ਚ ਨੇ, ਜਿਨ੍ਹਾਂ ਦੇ ਮਨ 'ਚ ਇਹ ਖਿਆਲ ਹੈ ਕਿ ਸ਼ੈਤਾਨ ਉਹਨਾਂ ਨੂੰ ਮਿੱਧ ਰਿਹਾ ਹੈ, ਲਤਾੜ ਰਿਹਾ ਹੈ, ਦੁੱਖ ਦੇ ਰਿਹਾ, ਪਰੇਸ਼ਾਨ ਕਰ ਰਿਹਾ, ਖੁਦਾ, ਉਹ ਸਭ ਦੇ ਸਭ ਅੱਜ ਤੁਹਾਡੇ ਨਾਮ ਦੇ ਵਿੱਚ ਵੱਡੀ ਅਤੇ ਨਵੀਂ ਹਿੰਮਤ ਨੂੰ ਦੇਖਣ, ਪਾ ਲੈਣ, ਮਹਿਸੂਸ ਕਰਨ। ਤੁਹਾਡੀ ਸੱਚੀ ਸਹਾਇਤਾ ਉਹਨਾਂ ਦੀ ਜ਼ਿੰਦਗੀ 'ਚ ਭੇਜ ਦਿੱਤੀ ਜਾਵੇ। ਤੁਹਾਡਾ ਦਇਆ, ਕਿਰਪਾ, ਆਸ਼ੀਸ਼ ਵਾਲਾ ਹੱਥ ਹੁਣ ਤੋਂ ਲੈ ਕੇ ਸਦਾ ਤੱਕ ਉਹਨਾਂ ਦੀਆਂ ਜ਼ਿੰਦਗੀਆਂ 'ਚ ਠਹਿਰ ਜਾਵੇ ਪਿਤਾ ਪਰਮੇਸ਼ਰ। ਅੱਜ ਸਭ ਦੇ ਲਈ ਸਵਰਗ ਰਾਜ ਖੁੱਲ੍ਹੇ ਪਿਤਾ, ਅੱਜ ਹਰ ਘਰ ਪਰਿਵਾਰ ਖੁਦਾ ਤੁਹਾਡੇ ਆਤਮਾ ਨਾਲ ਭਰ ਜਾਵੇ ਪਿਤਾ ਪਰਮੇਸ਼ਰ। ਤੁਹਾਡਾ ਰੂਹ ਪਾਕ ਉਹਨਾਂ ਦੀ ਹਿਫਾਜ਼ਤ ਕਰੇ। ਤੁਹਾਡੀ ਸੱਚੀ ਸਹਾਇਤਾ ਹੁਣ ਤੋਂ ਲੈ ਕੇ ਸਦਾ ਤੱਕ ਉਹਨਾਂ ਦੀਆਂ ਜ਼ਿੰਦਗੀਆਂ 'ਚ ਭੇਜ ਦਿੱਤੀ ਜਾਵੇ। ਪਿਆਰੇ ਪ੍ਰਭੂ ਜੀ, ਤੁਸੀਂ ਆਪਣੇ ਰਾਜ, ਆਪਣੀ ਮਹਿਮਾ ਲਈ ਪਿਤਾ ਪਰਮੇਸ਼ਰ ਇਹਨਾਂ ਨੂੰ ਤਿਆਰ ਕਰੋ, ਮਦਦ ਕਰੋ, ਸਹਾਇਤਾ ਕਰੋ ਖੁਦਾ। ਤੁਹਾਡਾ ਆਤਮਾ ਇਹਨਾਂ ਨੂੰ ਬਲੈਸ ਕਰੇ, ਆਸ਼ੀਸ਼ਿਤ ਕਰੇ ਖੁਦਾਵੰਦ। ਤੁਹਾਡਾ ਰੂਹ ਪਾਕ ਹਰ ਇੱਕ ਦੇ ਉੱਤੇ ਉਤਰ ਆਵੇ ਪਿਤਾ ਪਰਮੇਸ਼ਰ। ਸਾਰੇ ਹੀ ਘਰਾਂ ਪਰਿਵਾਰਾਂ ਨੂੰ ਆਪਣੇ ਲਹੂ ਦੇ ਵਸੀਲੇ ਬਲੈਸ ਕਰੋ ਔਰ ਆਸ਼ੀਸ਼ਿਤ ਕਰੋ ਔਰ ਸ਼ੁੱਧ ਕਰੋ ਖੁਦਾ। ਹਰ ਘਰ ਪਰਿਵਾਰ ਤੁਹਾਡੇ ਰਾਜ, ਤੁਹਾਡੀ ਮਹਿਮਾ, ਤੁਹਾਡੀ ਵਡਿਆਈ ਦੇ ਵਿੱਚ ਵਧਦਾ ਚਲਾ ਜਾਵੇ ਪਿਆਰੇ ਖੁਦਾਵੰਦ। ਤੁਸੀਂ ਆਪਣੇ ਲਹੂ ਦੇ ਨਾਲ ਹਰ ਇੱਕ ਨੂੰ ਸ਼ੁੱਧ ਕਰੋ ਖੁਦਾ, ਸਾਰੇ ਹੀ ਬੰਧਨਾਂ ਤੋਂ ਆਜ਼ਾਦ ਕਰੋ ਪਿਤਾ ਪਰਮੇਸ਼ਰ। ਅਸੀਂ ਸਭ ਦੇ ਸਭ ਮਿਲ ਕੇ ਖੁਦਾਵੰਦ ਦੁਆ ਕਰਦੇ ਉਹਨਾਂ ਸਾਰੇ ਭੈਣਾਂ ਭਾਈਆਂ ਦੇ ਲਈ ਜਿਨ੍ਹਾਂ ਨੇ ਆਪਣੇ ਨਾਮ ਤੁਹਾਡੀ ਪਵਿੱਤਰ ਹਜ਼ੂਰੀ ਦੇ ਵਿੱਚ ਭੇਜੇ ਨੇ ਖੁਦਾਵੰਦ। ਚਰਨਜੀਤ ਸਿੰਘ ਲਈ ਦੁਆ ਕਰਦੇ ਪਿਤਾ ਪਰਮੇਸ਼ਰ, ਜੋ ਵੀ ਇਹਨਾਂ ਦੀ ਜ਼ਿੰਦਗੀ ਦੀਆਂ ਦੁੱਖ, ਮੁਸੀਬਤ, ਪਰੇਸ਼ਾਨੀਆਂ ਨੇ, ਸਾਰੇ ਹੀ ਦੁੱਖਾਂ, ਮੁਸੀਬਤਾਂ, ਪਰੇਸ਼ਾਨੀਆਂ ਤੋਂ ਇਹਨਾਂ ਨੂੰ ਆਜ਼ਾਦ ਕਰਨਾ, ਇਹਨਾਂ ਦੀ ਜ਼ਿੰਦਗੀ ਵਿੱਚ ਸਫਲਤਾ ਦੇ ਨਵੇਂ-ਨਵੇਂ ਰਸਤਿਆਂ ਨੂੰ ਖੋਲ੍ਹ ਦੇਣਾ ਪਿਤਾ ਪਰਮੇਸ਼ਰ। ਸਤਨਾਮ ਸਿੰਘ ਲਈ ਦੁਆ ਕਰਦੇ ਹਾਂ, ਚੰਗੀ ਸਿਹਤ ਨਾਲ ਬਲੈਸ ਕਰਨਾ ਖੁਦਾ, ਸਿਹਤ ਦੇ ਵਿੱਚ ਆਈ ਹਰ ਇੱਕ ਕਮੀ ਘਟੀ ਕਮਜ਼ੋਰੀ ਨੂੰ ਦੂਰ ਕਰਨਾ ਖੁਦਾਵੰਦ। ਯਰਮੀਆ ਲਈ ਦੁਆ ਕਰਦੇ ਹਾਂ, ਇਹਨਾਂ ਨੂੰ ਇਸੇ ਸਮੇਂ ਆਜ਼ਾਦ ਕਰੋ, ਫ੍ਰੀ ਕਰੋ, ਚੰਗਿਆਂ ਕਰੋ, ਫ੍ਰੀ ਕਰੋ ਖੁਦਾਵੰਦ। ਸਾਰੇ ਹੀ ਰੋਗ, ਹਰ ਤਰ੍ਹਾਂ ਦੀ ਇਨਫੈਕਸ਼ਨ ਯੀਸ਼ੂ ਨਾਮ 'ਚ ਰੱਦ ਹੋ ਜਾਵੇ ਖੁਦਾਵੰਦ। ਹਰੀਪਾਲ ਸਿੰਘ ਲਈ ਦੁਆ ਕਰਦੇ ਹਾਂ, ਲੱਤਾਂ ਦੀਆਂ ਦਰਦਾਂ, ਪੀੜਾਂ, ਪਰੇਸ਼ਾਨੀਆਂ ਯੀਸ਼ੂ ਨਾਮ 'ਚ ਗਾਇਬ ਹੋ ਜਾਣ, ਕੈਂਸਲ ਹੋ ਜਾਣ। ਸੁਖਵਿੰਦਰ ਸਿੰਘ ਲਈ ਦੁਆ ਕਰਦੇ ਪਿਆਰੇ ਪ੍ਰਭੂ ਜੀ, ਜੋ ਇਹ ਜੇਲ੍ਹ ਦੇ ਵਿੱਚ ਨੇ ਖੁਦਾਵੰਦ, ਹਰ ਇੱਕ ਇਸ ਬੰਧਨ ਅਤੇ ਗੁਲਾਮੀ ਤੋਂ ਇਸ ਭਰਾ ਨੂੰ ਆਜ਼ਾਦ ਅਤੇ ਫ੍ਰੀ ਹੋਣ 'ਚ ਇਹਨਾਂ ਦੀ ਮਦਦ, ਸਹਾਇਤਾ, ਅਗਵਾਈ ਕਰਨਾ।
ਜਗਦੀਪ ਸਿੰਘ ਲਈ ਦੁਆ ਕਰਦੇ ਖੁਦਾਵੰਦ, ਇਹਨਾਂ ਦੇ ਪੂਰੇ ਪਰਿਵਾਰ ਨੂੰ ਬਰਕਤ ਅਤੇ ਆਸ਼ੀਸ਼ ਦੇਣਾ ਖੁਦਾ। ਇਸ ਬੱਚੇ ਨੂੰ ਜਿਸ ਵੀ ਜਗ੍ਹਾ ਤੇ ਰਹਿ ਰਹੇ ਨੇ ਖੁਦਾ, ਆਪਣੇ ਹੱਥਾਂ ਦੇ ਵਿੱਚ ਲੈ ਕੇ ਮਹਿਫੂਜ਼ ਕਰਨਾ। ਜੋ ਵੀ ਇਹਨਾਂ ਦੇ ਨਾਲ ਦੇ ਲੋਕ ਇਹਨਾਂ ਨੂੰ ਪਰੇਸ਼ਾਨ ਕਰ ਰਹੇ ਨੇ, ਹਰ ਇੱਕ ਚਿੰਤਾ ਪਰੇਸ਼ਾਨੀ ਤੋਂ ਇਹਨਾਂ ਨੂੰ ਆਜ਼ਾਦ ਕਰਨਾ ਖੁਦਾ। ਨਿਰਮਲਾ ਦੇਵੀ ਲਈ ਦੁਆ ਕਰਦੇ, ਇਸ ਭੈਣ ਨੂੰ ਸਾਹ ਦੇ ਸਾਰੇ ਹੀ ਰੋਗ ਬੰਦ ਹੋ ਜਾਣ, ਗਾਇਬ ਹੋ ਜਾਣ ਪਿਤਾ ਪਰਮੇਸ਼ਰ। ਇਹਨਾਂ ਦੇ ਸਾਹ ਪਿਤਾ ਪਰਮੇਸ਼ਰ ਮਸੀਹ ਯਿਸੂ ਵੱਲੋਂ ਬਖਸ਼ੇ ਗਏ ਨੇ ਪਿਤਾ ਪਰਮੇਸ਼ਰ, ਜ਼ਿੰਦਾ ਲਹੂ ਦੇ ਦੁਆਰਾ ਮੁੱਲ ਖਰੀਦੇ ਗਏ ਨੇ ਖੁਦਾ, ਤਾਂ ਇਹ ਪਵਿੱਤਰ ਸਾਹਾਂ ਨੂੰ ਲੈ ਸਕਣ। ਮਨਜੀਤ ਮਸੀਹ ਲਈ ਦੁਆ ਕਰਦੇ ਖੁਦਾਵੰਦ, ਇਸ ਭਰਾ ਨੂੰ ਜੋ ਵੀ ਪੈਸੇ ਦੀਆਂ ਕਮੀਆਂ ਘਟੀਆਂ ਲੋੜਾਂ ਜ਼ਰੂਰਤਾਂ ਨੇ, ਸਾਰੀਆਂ ਹੀ ਕਮੀਆਂ ਘਟੀਆਂ ਲੋੜਾਂ ਜ਼ਰੂਰਤਾਂ ਤੁਹਾਡੇ ਸਾਮਰਥੀ ਨਾਮ ਸਰਗਰਾਜ ਵਿੱਚੋਂ ਪੂਰੀਆਂ ਕੀਤੀਆਂ ਜਾਣ। ਸੁਮਨ ਲਈ ਦੁਆ ਕਰਦੇ ਹਾਂ, ਇਹਨਾਂ ਦੇ ਪੂਰੇ ਪਰਿਵਾਰ ਨੂੰ ਵੀਜ਼ਾ ਮਿਲਣ 'ਚ ਇਹਨਾਂ ਦੀ ਮਦਦ ਕਰਨਾ ਖੁਦਾ। ਇਸ ਹਸਬੈਂਡ ਵਾਈਫ ਨੂੰ ਤੁਸੀਂ ਬਲੈਸ ਕਰਨਾ, ਇਹਨਾਂ ਦੇ ਫੈਮਿਲੀ ਵੀਜ਼ਾ ਦੇ ਨਾਲ ਬਲੈਸ ਕਰਨਾ। ਸਾਹਿਲਪ੍ਰੀਤ ਸਿੰਘ ਲਈ ਦੁਆ ਕਰਦੇ ਖੁਦਾਵੰਦ, ਸਫਲਤਾ ਦੇ ਨਵੇਂ ਨਵੇਂ ਰਾਸਤੇ ਨੂੰ ਇਸ ਭਰਾ ਦੀ ਜ਼ਿੰਦਗੀ 'ਚ ਖੋਲੋ ਖੁਦਾ। ਇਹਨਾਂ ਦੀ ਜ਼ਿੰਦਗੀ ਦੀਆਂ ਸਾਰੀਆਂ ਰੁਕਾਵਟਾਂ ਨੂੰ ਦੂਰ ਕਰਕੇ ਆਪਣੀ ਸੱਚੀ ਸਹਾਇਤਾ ਨੂੰ ਇਹਨਾਂ ਦੀ ਜ਼ਿੰਦਗੀ 'ਚ ਭੇਜੋ ਖੁਦਾਵੰਦ। ਅਜੇ ਲਈ ਦੁਆ ਕਰਦੇ ਖੁਦਾਵੰਦ, ਜੋ ਇਹ ਫੋਨ ਦੀ ਐਡਿਕਸ਼ਨ ਦੇ ਵਿੱਚ ਨੇ ਖੁਦਾ, ਜੋ ਬਹੁਤ ਜ਼ਿਆਦਾ ਫੋਨ ਦੇਖਦੇ ਨੇ, ਆਪਣੇ ਮਾਂ-ਬਾਪ ਦੀ ਆਗਿਆਕਾਰੀ ਤੋਂ ਬਾਹਰ ਨੇ ਖੁਦਾਵੰਦ, ਅੱਜ ਤੋਂ ਪਰਮੇਸ਼ਰ ਪਿਤਾ ਦੇ ਡਰ ਭੈ ਤੇ ਉਹਨਾਂ ਦੀ ਆਗਿਆਕਾਰੀ ਵਿੱਚ ਚੱਲਣ ਵਾਲੇ ਹੋ ਜਾਣ ਖੁਦਾਵੰਦ। ਰਾਹੁਲ ਦੇ ਲਈ ਦੁਆ ਕਰਦੇ ਖੁਦਾਵੰਦ, ਜੋ ਇਹ ਨਸ਼ਾ ਕਰਦੇ ਨੇ ਪਿਤਾ, ਹਰ ਤਰ੍ਹਾਂ ਦਾ ਨਸ਼ਾ ਇਸ ਭਰਾ ਦੀ ਜ਼ਿੰਦਗੀ ਚੋਂ ਦੂਰ ਹੋ ਜਾਵੇ, ਗਾਇਬ ਹੋ ਜਾਵੇ ਪਿਤਾ ਪਰਮੇਸ਼ਰ। ਨਸ਼ੇ ਦੀ ਸਪਿਰਿਟ ਇਹਨਾਂ ਦੀ ਜ਼ਿੰਦਗੀ ਚੋਂ ਜਾਂਦੀ ਰਹੇ ਖੁਦਾਵੰਦ। ਰਾਜ ਸਿੰਘ ਲਈ ਦੁਆ ਕਰਦੇ, ਇਹਨਾਂ ਦੇ ਪੇਟ ਦੇ ਉੱਤੇ ਹੋਈ ਹਰ ਤਰ੍ਹਾਂ ਦੀ ਸਵੈਲਿੰਗ ਅੱਜ ਹੀ ਯੀਸ਼ੂ ਨਾਮ ਦੇ ਵਿੱਚ ਗਾਇਬ ਹੋ ਜਾਵੇ ਪਿਤਾ ਪਰਮੇਸ਼ਰ। ਦੁਆ ਕਰਦੇ ਖੁਦਾਵੰਦ। ਸਤਵਿੰਦਰ ਸਿੰਘ ਲਈ ਪ੍ਰਭੂ ਜੀ, ਇਹਨਾਂ ਦੇ ਹੱਥ ਦੇ ਕੰਮਾਂ 'ਚ ਬਰਕਤ ਅਤੇ ਆਸ਼ੀਸ਼ ਦੇਣਾ ਖੁਦਾ। ਜੋ ਆਪਣੇ ਪਰਿਵਾਰ ਦੇ ਵਿੱਚ ਬਹੁਤ ਜ਼ਿਆਦਾ ਲੜਾਈ ਕਲੇਸ਼ ਕਰਦੇ ਨੇ ਖੁਦਾ, ਇਹਨਾਂ ਦੇ ਘਰ ਵਿੱਚ ਆਪਸੀ ਪਿਆਰ ਮੇਲ ਮਿਲਾਪ ਹੋਵੇ ਪਿਤਾ ਪਰਮੇਸ਼ਰ। ਪੂਰਾ ਪਰਿਵਾਰ ਮਿਲ ਕੇ ਤੁਹਾਡੇ ਰਾਹ 'ਚ ਵਧੇ, ਇਹਨਾਂ ਦੇ ਬੱਚੇ ਤੁਹਾਡੇ ਕਿਰਪਾ ਆਸ਼ੀਸ਼ ਵਿੱਚ ਬਣਦੇ ਰਹਿਣ ਪਿਤਾ ਪਰਮੇਸ਼ਰ। ਪਵਨ ਦੇ ਲਈ ਦੁਆ ਕਰਦੇ ਖੁਦਾਵੰਦ, ਚੰਗੀ ਸਿਹਤ ਨਾਲ ਇਹਨਾਂ ਨੂੰ ਬਲੈਸ ਕਰੋ ਖੁਦਾ। ਸਿਹਤ ਦੀ ਹਰ ਇੱਕ ਕਮੀ ਘਟੀ ਕਮਜ਼ੋਰੀ ਨੂੰ ਦੂਰ ਕਰੋ ਪਿਤਾ ਪਰਮੇਸ਼ਰ। ਤੁਹਾਡੀ ਦਇਆ ਕਿਰਪਾ ਭਲਾਈ ਭਰਪੂਰੀ ਸਦਾ ਤੋਂ ਲੈ ਕੇ ਸਦਾ ਤੱਕ ਇਹਨਾਂ ਦੀਆਂ ਜ਼ਿੰਦਗੀਆਂ 'ਚ ਠਹਿਰ ਜਾਵੇ ਖੁਦਾਵੰਦ। ਅਰਸ਼ਪ੍ਰੀਤ ਕੌਰ ਲਈ ਦੁਆ ਕਰਦੇ ਹਾਂ, ਇਸ ਭੈਣ ਨੂੰ ਨਵੇਂ ਕਾਰੋਬਾਰਾਂ ਨਾਲ ਬਲੈਸ ਕਰੋ ਪਿਤਾ ਪਰਮੇਸ਼ਰ। ਕਾਰੋਬਾਰ ਵਿੱਚ ਬਹੁਤਾਇਤ ਨਾਲ ਬਰਕਤ, ਆਸ਼ੀਸ਼ ਅਤੇ ਵਾਧਾ ਦੇਣਾ। ਜੋ ਵੀ ਇਹਨਾਂ ਦੇ ਪਰਿਵਾਰ ਉੱਤੇ ਕਿਸੇ ਵੀ ਤਰ੍ਹਾਂ ਦਾ ਕਰਜ਼ ਹੈ ਖੁਦਾਵੰਦ, ਹਰ ਇੱਕ ਕਰਜ਼ੇ ਨੂੰ ਦੂਰ ਹੋਣ 'ਚ ਇਹਨਾਂ ਦੀ ਮਦਦ ਕਰਨਾ ਪਿਤਾ ਪਰਮੇਸ਼ਰ। ਸਿਮਰਨ ਲਈ ਦੁਆ ਕਰਦੇ ਖੁਦਾ, ਇਹਨਾਂ ਦੇ ਪੇਟ ਦੇ ਸਾਰੇ ਹੀ ਰੋਗ ਯੀਸ਼ੂ ਨਾਮ 'ਚ ਜਾਂਦੇ ਰਹਿਣ ਖੁਦਾ, ਸਾਰੀਆਂ ਦਰਦਾਂ ਪੀੜਾਂ ਪਰੇਸ਼ਾਨੀਆਂ ਦੂਰ ਹੋ ਜਾਣ। ਗੁਰਲੀਨ ਕੌਰ ਲਈ ਦੁਆ ਕਰਦੇ ਖੁਦਾ, ਜੋ ਸਕੂਲ ਨਹੀਂ ਜਾਂਦੇ ਅਤੇ ਸਕੂਲ ਦੇ ਟਾਈਮ ਰੋਂਦੇ ਅਤੇ ਸਕੂਲ ਦੇ ਵਿੱਚ ਵੀ ਰੋਂਦੇ ਰਹਿੰਦੇ ਨੇ ਪਿਤਾ, ਇਸ ਬੱਚੇ ਦੇ ਦਿਮਾਗ ਨੂੰ ਭ੍ਰਿਸ਼ਟ ਕਰਨ ਵਾਲੇ ਹਰ ਇੱਕ ਨੈਗੇਟਿਵ ਸਪਿਰਿਟ ਯੀਸ਼ੂ ਨਾਮ 'ਚ ਦੂਰ ਹੋ ਜਾਵੇ ਖੁਦਾ। ਇਹਨਾਂ ਨੂੰ ਆਪਣੇ ਆਤਮਾ ਦੇ ਦੁਆਰਾ ਬਲੈਸ ਕਰੋ ਤਾਂ ਜੋ ਇਹ ਚੰਗੀ ਸਿੱਖਿਆ ਨੂੰ ਲੈ ਸਕਣ ਖੁਦਾਵੰਦ। ਵਰੁਣ ਭੱਟੀ ਲਈ ਦੁਆ ਕਰਦੇ ਹਾਂ, ਇਸ ਬੱਚੇ ਨੂੰ ਆਗਿਆਕਾਰੀ ਵਿੱਚ ਲੈ ਕੇ ਆਓ ਖੁਦਾ, ਆਪਣੇ ਮਾਂ-ਬਾਪ ਦੀ ਆਗਿਆਕਾਰੀ ਕਰਨ ਖੁਦਾ, ਆਪਣੇ ਮਾਂ-ਬਾਪ ਦੀ ਆਗਿਆ ਦਾ ਪਾਲਣ ਕਰਨ ਪਿਤਾ ਜੀ, ਹਰ ਵੇਲੇ ਆਪਣੇ ਮਾਤਾ ਪਿਤਾ ਦੀ ਇੱਜ਼ਤ ਰਿਸਪੈਕਟ ਕਰਨ ਖੁਦਾ। ਪੂਰੇ ਘਰਾਂ ਪਰਿਵਾਰਾਂ ਦੇ ਵਿੱਚ ਤੁਹਾਡੀ ਕਿਰਪਾ ਆਸ਼ੀਸ਼ ਨੂੰ ਮੰਗਦੇ ਖੁਦਾਵੰਦ। ਦੁਆ ਕਰਦੇ ਇਹਨਾਂ ਘਰਾਂ ਵਿੱਚ ਰੱਖੇ ਇਸ ਜਲ ਅਤੇ ਤੇਲ ਦੇ ਲਈ ਪਿਆਰੇ ਖੁਦਾਵੰਦਾ, ਇਸ ਜਲ ਤੇਲ ਨੂੰ ਤੁਹਾਡੇ ਪਾਕ ਜ਼ਿੰਦਾ ਲਹੂ ਦੇ ਵਿੱਚ ਬਲੈਸ ਕਰਦੇ ਨੇ ਖੁਦਾਵੰਦ। ਤੁਹਾਡੇ ਲਹੂ ਦੀਆਂ ਵਾੜਾਂ ਇਹਨਾਂ ਦੇ ਚਾਰ ਚੁਫੇਰੇ ਲਗਾਉਣੇ ਪਿਤਾ ਪਰਮੇਸ਼ਰ। ਤੁਹਾਡੀ ਦਇਆ ਕਿਰਪਾ ਭਲਾਈ ਭਰਪੂਰੀ ਸਦਾ ਤੋਂ ਲੈ ਕੇ ਸਦਾ ਤੱਕ ਇਹਨਾਂ ਦੀਆਂ ਜ਼ਿੰਦਗੀਆਂ 'ਚ ਠਹਿਰ ਜਾਵੇ ਖੁਦਾਵੰਦ। ਤੁਹਾਡਾ ਰੂਹ ਪਾਕ ਇਹਨਾਂ ਨੂੰ ਬਲੈਸ ਕਰੇ ਪਿਤਾ ਪਰਮੇਸ਼ਰ, ਤੁਹਾਡੀ ਕਿਰਪਾ ਦੇ ਵਸੀਲੇ ਇਹ ਆਜ਼ਾਦ ਹੋ ਜਾਣ, ਫ੍ਰੀ ਹੋ ਜਾਣ, ਚੰਗੇ ਹੋ ਜਾਣ। ਖੁਦਾਵੰਦ, ਤੁਹਾਡਾ ਰੂਹ ਪਾਕ ਇਹਨਾਂ ਨੂੰ ਬਲੈਸ ਕਰੇ ਔਰ ਆਸ਼ੀਸ਼ਿਤ ਕਰੇ। ਖੁਦਾਵੰਦਾ, ਸਾਰੇ ਰੋਗ, ਬੰਧਨ, ਬਿਮਾਰੀਆਂ ਤੋਂ ਆਜ਼ਾਦ ਕਰਦੇ ਹਾਂ। ਤੁਹਾਡੀ ਦਇਆ, ਕਿਰਪਾ, ਭਲਾਈ ਭਰਪੂਰੀ ਨੂੰ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਭੇਜਦੇ ਪਿਤਾ ਪਰਮੇਸ਼ਰ। ਹਰ ਇੱਕ ਘਰ ਪਰਿਵਾਰ ਦੇ ਉੱਤੇ ਤੁਹਾਡੇ ਆਤਮਿਕ ਪਹਿਰੇਦਾਰੀ ਨੂੰ ਮੰਗਦੇ ਪਿਤਾ ਪਰਮੇਸ਼ਰ, ਸਾਰੀਆਂ ਰੁਕਾਵਟਾਂ ਨੂੰ ਦੂਰ ਕਰਦੇ ਪਿਆਰੇ ਪ੍ਰਭੂ। ਇਸ ਪੂਰੀ ਪ੍ਰਾਰਥਨਾ ਨੂੰ ਤੁਹਾਡੇ ਸਾਮਰਥੀ ਨਾਮ ਦੇ ਵਿੱਚ ਮੰਗਦੇ ਹਾਂ। ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ, ਤਾਂ ਇਸ ਨੰਬਰ ਤੇ 6280896731 ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।